ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ GS Ghuriana. ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਇੱਕ ਐਸੇ ਗਾਇਕ ਕਲਾਕਾਰ ਦੀ ਜਿਸ ਨੇ ਤਵਿਆਂ ਵਾਲੀ ਮਸ਼ੀਨ ਤੇ ਮੰਜਿਆਂ ਨੂੰ ਜੋੜ ਕੇ ਉੱਤੇ ਲੱਗਣ ਵਾਲੇ ਸਪੀਕਰਾਂ ਵੇਲੇ ਪੰਜਾਬੀ ਸੰਗੀਤ ਜਗਤ ਤੇ ਰਾਜ ਕੀਤਾ, ਜੋ ਕਿਸੇ ਸਮੇਂ ਪੋਲੀਟੀਕਲ ਲੀਡਰ ਵੀ ਬਣਨਾ ਚਾਹੁੰਦੇ ਸੀ। ਉਹਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਉਤਾਰ ਚੜ੍ਹਾਅ ਵੇਖੇ। ਅਸੀਂ ਗੱਲ ਕਰਦੇ ਹਾਂ kalliyan da badsha kuldeep manak ਦੀ। ਜ਼ਿਲ੍ਹਾ ਬਠਿੰਡਾ ਦੇ ਪਿੰਡ ਜਲਾਲ ਵਿੱਚ ਪਿਤਾ ਨਿੱਕਾ ਖਾਨ ਦੇ ਘਰ 15 ਨਵੰਬਰ 1952 ਨੂੰ mohammad latif khan ਦਾ ਜਨਮ ਹੋਇਆ। ਇਹਨਾਂ ਦੇ ਦੋ ਹੋਰ ਭਰਾ ਸੀ, ਸਿੱਦਕੀ ਤੇ ਰਫੀਕ। ਇਹ ਮਰਾਸੀ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ। ਗਾਇਕੀ ਇਹਨਾਂ ਨੂੰ ਵਿਰਾਸਤ ਵਿੱਚ ਹੀ ਮਿਲੀ, ਕਿਉਂਕਿ ਇਹਨਾਂ ਦੇ ਵੱਡੇ ਵਡੇਰੇ ਮਹਾਰਾਜਾ ਹੀਰਾ ਸਿੰਘ ਨਾਭਾ ਦੇ ਰਾਜ ਵਿੱਚ ਹਜ਼ੂਰੀ ਰਾਗੀ ਸੀ ਤੇ ਕੀਰਤਨ ਕਰਦੇ ਸੀ। ਇਹਨਾਂ ਦੇ ਪਿਤਾ ਵੀ ਗਾਇਕ ਸੀ ਤੇ ਗਾਇਕੀ ਦਾ ਸ਼ੌਕ ਇਹਨਾਂ ਨੂੰ ਬਚਪਨ ਤੋਂ ਹੀ ਪੈ ਗਿਆ। ਇਹਨਾਂ ਨੇ ਆਪਣੇ ਪਿੰਡ ਜਲਾਲ ਦੇ ਸਰਕਾਰੀ ਸਕੂਲ ਤੋਂ 8ਵੀਂ ਕੀਤੀ ਤੇ ਇਸ ਤੋਂ ਅੱਗੇ ਨਹੀਂ ਪੜ੍ਹ ਸਕੇ। ਨਿੱਕੇ ਹੁੰਦਿਆਂ ਸਕੂਲ ਦੀ ਬਾਲ ਸਭਾ ਵਿੱਚ ਗਾਉਂਦੇ ਸੀ। ਸਕੂਲ ਦੇ ਹੈੱਡਮਾਸਟਰ ਕਸ਼ਮੀਰ ਸਿੰਘ ਵਲਟੋਹਾ ਤੇ ਅਧਿਆਪਕ ਲਾਲ ਸਿੰਘ ਬਰਾੜ ਨੇ ਇਹਨਾਂ ਦੀ ਗਾਇਕ ਬਣਨ ਵਿੱਚ ਬਹੁਤ ਮਦਦ ਕੀਤੀ। ਸ਼ੁਰੂ ਤੋਂ ਹੀ ਇਹਨਾਂ ਦੀ ਆਵਾਜ਼ ਬਹੁਤ ਵਧੀਆ ਸੀ। ਇੱਕ ਵਾਰ ਸਕੂਲ ਦੇ ਟੂਰਨਾਮੈਂਟ ਤੇ ਉਸ ਸਮੇਂ ਦੇ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਆਏ ਹੋਏ ਸੀ ਤੇ ਸਕੂਲ ਵੱਲੋਂ ਇਹਨਾਂ ਨੂੰ ਗਾਉਣ ਲਈ ਕਿਹਾ ਗਿਆ। mohammad latif khan ਨੇ ਗੀਤ ਗਾਇਆ। ਉਸ ਸਮੇਂ ਇਹ 6ਵੀਂ ਜਮਾਤ ਵਿੱਚ ਪੜ੍ਹਦੇ ਸੀ। ਗੀਤ ਸੁਣ ਕੇ ਸਰਦਾਰ ਕੈਰੋਂ ਇੰਨੇ ਪ੍ਰਭਾਵਿਤ ਹੋਏ, ਉਹਨਾਂ ਨੇ ਇਸ ਦੇ ਮਾਤਾ-ਪਿਤਾ ਬਾਰੇ ਪੁੱਛਿਆ ਤੇ ਇਨਾਮ ਵੀ ਦਿੱਤਾ ਤੇ ਕਿਹਾ ਕਿ ਅਸੀਂ ਮਣਕਾ ਲੱਭ ਲਿਆ ਹੈ ਤੇ ਅੱਗੇ ਜਾ ਕੇ ਇਹ ਆਪਣੀ ਕੁੱਲ ਦਾ ਦੀਪ ਬਣੇਗਾ। ਉਸ ਦਿਨ ਤੋਂ ਹੀ mohammad latif khan ਦਾ ਨਾਂ kuldeep manak ਪੈ ਗਿਆ। ਸਕੂਲ ਵਿੱਚ ਹਾਕੀ ਦੇ ਵੀ ਬਹੁਤ ਵਧੀਆ ਪਲੇਅਰ ਸੀ। ਜੋ ਇਹਨਾਂ ਦੀ ਗਾਇਕੀ ਸੁਣਦਾ, ਉਹ ਭਵਿੱਖਬਾਣੀ ਕਰ ਦਿੰਦਾ ਕਿ ਇਹ ਅੱਗੇ ਜਾ ਕੇ ਬਹੁਤ ਨਾਂ ਰੋਸ਼ਨ ਕਰੇਗਾ।
ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ, ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ ਬਣ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ।
ਪਿੰਡ ਜਲਾਲ ਵਿੱਚ ਇੱਕ ਕਰਨੈਲ ਦਾਸ ਨਾਂ ਦਾ ਸਾਧੂ ਰਹਿੰਦਾ ਸੀ ਤੇ kuldeep manak ਦਾ ਉਹਨਾਂ ਕੋਲ ਬਹੁਤ ਆਉਣਾ ਜਾਣਾ ਸੀ। ਉਹ ਜ਼ਿਆਦਾ ਸਮਾਂ ਉਸ ਸਾਧੂ ਕੋਲ ਹੀ ਰਹਿੰਦੇ ਸੀ। ਇੱਕ ਦਿਨ ਸਾਧੂ ਕੋਲ ਇੱਕ ਬੰਦਾ ਆਇਆ ਜਿਸ ਨੂੰ ਕੋਹੜ ਦਾ ਰੋਗ ਹੋਇਆ ਸੀ। ਉਸ ਸਾਧੂ ਨੇ kuldeep manak ਦੀ ਡਿਊਟੀ ਲਾਈ ਕਿ ਤੂੰ ਇਸ ਬੰਦੇ ਦੀ ਪੂਰੀ ਦੇਖਭਾਲ ਕਰਨੀ ਆ। kuldeep manak ਉਸ ਨੂੰ ਨਵਾਉਂਦੇ ਧਵਾਉਂਦੇ, ਖਾਣਾ ਖਵਾਉਂਦੇ ਤੇ ਮਲਮ ਪੱਟੀ ਕਰਦੇ। ਜਦੋਂ ਉਹ ਬੰਦਾ ਠੀਕ ਹੋ ਗਿਆ ਤਾਂ ਉਹਨੇ kuldeep manak ਨੂੰ ਅਸੀਸ ਦਿੱਤੀ ਕਿ ਤੇਰਾ ਨਾਂ ਸਾਰੀ ਦੁਨੀਆ ਵਿੱਚ ਚਮਕੇਗਾ। ਜੇ kuldeep manak ਦੇ ਉਸਤਾਦ ਦੀ ਗੱਲ ਕਰੀਏ ਤਾਂ ਮੁਕਤਸਰ ਜ਼ਿਲ੍ਹੇ ਦੇ ਪਿੰਡ ਭੁੱਟੀਵਾਲਾ ਦੇ ਰਹਿਣ ਵਾਲੇ ਖੁਸ਼ੀ ਮੁਹੰਮਦ ਕਵਾਲ ਵੀ ਸਾਧੂ ਕਰਨੈਲ ਦਾਸ ਕੋਲ ਆਉਂਦੇ ਸੀ। ਇੱਥੇ ਹੀ kuldeep manak ਦੀ ਮੁਲਾਕਾਤ ਮੁਹੰਮਦ ਕਵਾਲ ਨਾਲ ਹੋਈ ਤੇ kuldeep manak ਨੇ ਉਹਨਾਂ ਨੂੰ ਆਪਣਾ ਉਸਤਾਦ ਬਣਾ ਲਿਆ। ਮਾਣਕ ਸਾਹਿਬ ਆਪਣੇ ਉਸਤਾਦ ਦੀ ਇੰਨੀ ਇੱਜ਼ਤ ਕਰਦੇ ਸੀ ਕਿ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਿੰਡ ਵਿੱਚ ਉਹਨਾਂ ਦੀ ਯਾਦ ਵਿੱਚ ਮੇਲਾ ਕਰਾਉਂਦੇ ਰਹੇ। kuldeep manak Muhammad Rafi ਨੂੰ ਬਹੁਤ ਪਸੰਦ ਕਰਦੇ ਸੀ। ਸ਼ੁਰੂ ਸ਼ੁਰੂ ਵਿੱਚ ਉਹ ਮੁਹੰਮਦ ਸਦੀਕ, ਸੁਰਿੰਦਰ ਕੌਰ, ਜਗਮੋਹਨ ਕੌਰ ਤੇ ਨਰਿੰਦਰ ਬੀਬਾ ਨਾਲ ਢੋਲਕੀ ਵੀ ਵਜਾਉਂਦੇ ਰਹੇ।
ਜਿਸ ਬਦਲੇ ਉਹਨਾਂ ਨੂੰ 5 ਰੁਪਏ ਮਿਲਦੇ ਸੀ ਤੇ ਕਈ ਵਾਰ ਉਸ 5 ਰੁਪਿਆਂ ਦਾ ਦਾਰੂ ਦਾ ਪਊਆ ਪੀ ਕੇ ਸੌ ਜਾਂਦੇ। kuldeep manak ਦਾ ਵਿਆਹ ਸਰਬਜੀਤ ਕੌਰ ਨਾਲ ਹੋਇਆ ਤੇ ਇਹਨਾਂ ਦੇ ਦੋ ਬੱਚੇ ਹੋਏ, ਬੇਟਾ yudhveer manak ਤੇ ਬੇਟੀ ਸ਼ਕਤੀ ਮਾਣਕ। dev tharike wala ਨੇ kuldeep manak ਨੂੰ ਬਹੁਤ ਗਾਣੇ ਲਿਖ ਕੇ ਦਿੱਤੇ। ਮਾਣਕ ਸਾਹਿਬ ਨੇ ਦੇਬੀ ਮਖਸੂਸਪੁਰੀ ਤੇ ਜੰਡੂ ਲਿੱਤਰਾਂ ਵਾਲੇ ਦੇ ਲਿਖੇ ਗੀਤ ਵੀ ਗਾਏ। ਇੱਕ ਵਾਰ ਦਿੱਲੀ ਵਿੱਚ ਇੱਕ ਮਿਊਜ਼ਿਕ ਡਾਇਰੈਕਟਰ ਦੇ ਕਹਿਣ ਤੇ kuldeep manak ਨੇ ਪਹਿਲਾ ਗੀਤ ਰਿਕਾਰਡ ਕਰਵਾਇਆ, ਮੈਂ ਕੱਲ੍ਹ ਦੀ ਕੁੜੀ। kuldeep manak ਤੇ ਸੀਮਾ ਨੇ ਇਹ ਪਹਿਲਾ ਗਾਣਾ ਰਿਕਾਰਡ ਕਰਵਾਇਆ ਸੀ ਤੇ ਇਹ ਬਾਬੂ ਸਿੰਘ ਮਾਨ ਮਰਾਣਾ ਵਾਲੇ ਦਾ ਲਿਖਿਆ ਹੋਇਆ ਸੀ। ਉਸ ਸਮੇਂ ਇਹਨਾਂ ਦੀ ਉਮਰ 17 ਸਾਲ ਸੀ ਤੇ ਫਿਰ ਇਹਨਾਂ ਨੇ ਕਈ ਫੀਮੇਲ ਸਿੰਗਰਾਂ ਨਾਲ ਵੀ ਗਾਣੇ ਗਾਏ, ਜਿਵੇਂ ਸਤਿੰਦਰ ਕੌਰ ਤੇ ਅਮਰਜੋਤ, ਪਰ ਜੋੜੀ ਬਣਾ ਕੇ ਕਿਸੇ ਨਾਲ ਨਹੀਂ ਰੱਖੀ। ਜ਼ਿਆਦਾਤਰ ਗਾਣੇ ਇਹਨਾਂ ਨੇ ਇਕੱਲਿਆਂ ਹੀ ਗਾਏ। dev tharike wala ਨੇ ਇੱਕ ਵਾਰ kuldeep manak ਨੂੰ ਲਾਈਵ ਸ਼ੋਅ ਕਰਦੇ ਦੇਖਿਆ ਤਾਂ ਉਹਨਾਂ ਨੇ ਲੋਕ ਕਥਾਵਾਂ ਲਿਖ ਕੇ ਦਿੱਤੀਆਂ, ਜਿਵੇਂ ਕਿ ਜੈਮਲ ਫੱਤਾ, heer di kalli, ਦੁੱਲਾ ਭੱਟੀ ਵਰਗੇ ਹਿੱਟ ਗੀਤ HMV company ਨੇ 1973 ਵਿੱਚ ਰਿਕਾਰਡ ਕੀਤੇ। ਇਸ ਤੋਂ ਬਾਅਦ 1974, 75 ਤੇ 76 ਵਿੱਚ ਗੋਰਖ ਦਾ ਟਿੱਲਾ, ਜੁਗਨੀ, ਇੱਕ ਤਾਰਾ, ਛੇਤੀ ਕਰ ਸਰਵਨ ਬੱਚਾ ਗੀਤ ਉਸ ਨੂੰ ਮਸ਼ਹੂਰ ਕਰਦੇ ਗਏ। 1970 ਤੇ 80 ਦਾ ਦਹਾਕਾ kuldeep manak ਦਾ ਸੁਨਹਿਰੀ ਦੌਰ ਸੀ।
ਤੇਰੇ ਨੱਕ ਦਾ ਏ ਕੋਕਾ ਪਿਆ ਦੱਸਦਾ ਹੈ ਨੀ ਤੂੰ ਤਾਂ ਕਰਨਾ ਸੀ ਧੋਖਾ।
ਕੁਝ ਲੋਕਾਂ ਦਾ ਇਹ ਵੀ ਕਹਿਣਾ ਕਿ ਇਹਨਾਂ ਦੀ ਚੜ੍ਹਾਈ ਵੇਖ ਕੇ ਕਈ ਲੋਕਾਂ ਨੇ ਇਹਨਾਂ ਨੂੰ ਸ਼ਰਾਬ ਪੀਣ ਲਾ ਦਿੱਤਾ, ਪਰ kuldeep manak ਆਪ ਦੱਸਦੇ ਆ ਕਿ ਵਿਆਹ ਸ਼ਾਦੀਆਂ, ਪਾਰਟੀਆਂ ਤੇ ਜਦੋਂ ਉਹ ਪ੍ਰੋਗਰਾਮ ਤੇ ਜਾਂਦੇ ਤਾਂ ਉਹਨਾਂ ਦੇ ਯਾਰ ਦੋਸਤ ਹੀ ਇਹੋ ਜਿਹੇ ਬਣ ਗਏ ਜਿਹੜੇ ਖਾਂਦੇ ਪੀਂਦੇ ਸੀ ਤੇ ਇਹਨਾਂ ਨੂੰ ਵੀ ਆਦਤ ਪੈ ਗਈ। kuldeep manak ਨੂੰ ਪੁਲਿਸ ਦੀ ਕੁੱਟਮਾਰ ਦਾ ਵੀ ਸਾਹਮਣਾ ਕਰਨਾ ਪਿਆ। ਕਿਸੇ ਕੇਸ ਵਿੱਚ 3 ਮਹੀਨੇ ਅੰਦਰ ਰਹੇ, ਪਰ ਸਬੂਤ ਨਾ ਮਿਲਣ ਕਰਕੇ ਇਹਨਾਂ ਨੂੰ ਛੱਡ ਦਿੱਤਾ ਗਿਆ। kuldeep manak ਨੇ ਕਈ ਫਿਲਮਾਂ ਵਿੱਚ ਗੀਤ ਗਾਉਣ ਦੇ ਨਾਲ-ਨਾਲ ਐਕਟਿੰਗ ਵੀ ਕੀਤੀ, ਪਰ ਇਹਨਾਂ ਨਾਲ ਧੋਖਾ ਹੋ ਗਿਆ। ਕਿਹਾ ਜਾਂਦਾ ਕਿ kuldeep manak ਜ਼ਿਆਦਾ ਹੁਸ਼ਿਆਰ ਤੇ ਚਲਾਕ ਨਹੀਂ ਸੀ। ਉਸ ਤੋਂ ਬਾਅਦ ਇਹਨਾਂ ਨੇ ਮਨ ਬਣਾ ਲਿਆ ਕਿ ਕਿਸੇ ਵੀ ਫਿਲਮ ਵਿੱਚ ਕੰਮ ਨਹੀਂ ਕਰਨਗੇ। ਪੰਜਾਬੀ ਗਾਇਕ ਦਿਲਸ਼ਾਦ ਅਖਤਰ ਦੀ ਮੌਤ ਤੋਂ ਬਾਅਦ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਕਾਫੀ ਯਤਨ ਕਰਦੇ ਰਹੇ। ਮਾਣਕ ਸਾਹਿਬ ਦਾ ਜਿੱਥੇ ਪ੍ਰੋਗਰਾਮ ਹੁੰਦਾ, ਲੋਕ ਦੂਰੋਂ ਦੂਰੋਂ ਇਹਨਾਂ ਨੂੰ ਸੁਣਨ ਆਉਂਦੇ ਸੀ।
tere tile ton ਓ ਸੂਰਤ ਦੀਂਹਦੀ ਆ ਹੀਰ ਦੀ, ਔਲਾ ਵੇਖ ਗੋਰਖਾ।
1990 ਤੋਂ ਬਾਅਦ ਇਹਨਾਂ ਦੇ ਗੀਤ ਡਾਊਨ ਚੱਲਣ ਲੱਗੇ। ਸ਼ਰਾਬ ਪੀਣ ਦੀ ਆਦਤ ਕਰਕੇ ਇਹਨਾਂ ਨੂੰ ਲੀਵਰ ਦੀ ਪ੍ਰੋਬਲਮ ਵੀ ਆਉਣ ਲੱਗੀ। ਨਵੇਂ ਗੀਤ ਨਾ ਆਉਣ ਕਰਕੇ ਆਰਥਿਕ ਤੰਗੀ ਵੀ ਆਉਣ ਲੱਗੀ। ਇਹਨਾਂ ਦੇ ਬੇਟੇ yudhveer manak ਵੀ ਇਹਨਾਂ ਦੀ ਤਰ੍ਹਾਂ ਹੀ ਗਾਉਂਦੇ ਸੀ। kuldeep manak ਦੇ ਬੇਟੇ ਹੋਣ ਕਰਕੇ ਲੋਕ ਉਸ ਨੂੰ ਬਹੁਤ ਪਸੰਦ ਕਰਦੇ ਸੀ। ਉਹ ਵੀ ਬੰਦਾ ਬਹਾਦਰ ਦੀ ਵਾਰ ਗਾ ਕੇ ਗਾਉਣਾ ਸ਼ੁਰੂ ਕਰਦੇ।
ਸੰਨ 2000 ਵਿੱਚ ਯੁੱਧਵੀਰ ਨੇ ਗਾਉਣਾ ਸ਼ੁਰੂ ਕੀਤਾ। ਇਹਨਾਂ ਦਾ ਵਿਆਹ ਜੈਸਮੀਨ ਮਾਨਕ ਨਾਲ ਹੋਇਆ ਤੇ ਇੱਕ ਬੱਚਾ ਵੀ ਆ। ਆਸਟ੍ਰੇਲੀਆ ਤੋਂ ਸਾਊਂਡ ਇੰਜੀਨੀਅਰਿੰਗ ਦੀ ਪੜ੍ਹਾਈ ਕਰਕੇ ਆਏ ਸੀ ਤੇ ਇਹਨਾਂ ਨੇ ਨਵੇਂ ਜ਼ਮਾਨੇ ਦੇ ਗੀਤ ਗਾਉਣੇ ਸ਼ੁਰੂ ਕੀਤੇ, ਪਰ 2011 ਵਿੱਚ ਕਿਸੇ ਪਰਸਨਲ ਪ੍ਰੋਬਲਮ ਕਰਕੇ ਇਹ ਡਿਪਰੈਸ਼ਨ ਵਿੱਚ ਚਲੇ ਗਏ। ਇਹਨਾਂ ਨੂੰ ਪੀਲੀਆ ਹੋ ਗਿਆ ਤੇ ਫਿਰ ਇੱਕ ਅਟੈਕ ਆਇਆ, ਇਹ ਕੋਮਾ ਵਿੱਚ ਚਲੇ ਗਏ ਤੇ ਲੁਧਿਆਣੇ ਦੇ DMC ਵਿੱਚ ਇਹਨਾਂ ਦਾ ਇਲਾਜ ਚੱਲਿਆ। ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਦਾ ਫ੍ਰੀ ਇਲਾਜ ਕਰਾਉਣ ਵਾਸਤੇ ਪੇਸ਼ਕਸ਼ ਕੀਤੀ। ਇਹਨਾਂ ਨੇ ਅੱਖਾਂ ਤਾਂ ਖੋਲ ਲਈਆਂ, ਪਰ ਕਿਸੇ ਨੂੰ ਵੀ ਪਛਾਣਦੇ ਨਹੀਂ ਸੀ। ਹੌਲੀ-ਹੌਲੀ ਇਹਨਾਂ ਦੀ ਸਿਹਤ ਵਿੱਚ ਸੁਧਾਰ ਆਉਣ ਲੱਗਿਆ। Yudhveer manak ਅਜੇ ਤੱਕ ਵੀ ਪੂਰੀ ਤਰ੍ਹਾਂ ਠੀਕ ਨਹੀਂ ਹੋਏ। ਕੁਝ ਲੋਕਾਂ ਦਾ ਕਹਿਣਾ ਸੀ ਕਿ ਯੁੱਧਵੀਰ ਨੇ ਕ੍ਰਿਕਟ ਵਿੱਚ ਪੈਸੇ ਲਾਏ ਸੀ ਤੇ ਹਾਰ ਗਿਆ, ਇਸ ਕਰਕੇ ਉਹਨੇ ਕੀੜੇ ਮਾਰ ਦਵਾਈ ਪੀ ਲਈ, ਪਰ ਉਸ ਦੇ ਘਰਦਿਆਂ ਨੇ ਇਹ ਸਭ ਅਫਵਾਹਾਂ ਨੂੰ ਨਕਾਰ ਦਿੱਤਾ। ਇੱਕ ਪਾਸੇ yudhveer manak ਹਸਪਤਾਲ ਵਿੱਚ ਦਾਖਲ ਸੀ ਤੇ ਦੂਜੇ ਪਾਸੇ kuldeep manak ਨੂੰ ਖੂਨ ਦੀ ਕਮੀ ਹੋਣ ਲੱਗੀ ਤੇ ਹੋਰ ਸਿਹਤ ਸਮੱਸਿਆਵਾਂ ਕਰਕੇ ਉਹਨਾਂ ਨੂੰ ਵੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਥੋੜੇ ਦਿਨਾਂ ਬਾਅਦ ਉਹਨਾਂ ਦੀ ਸਿਹਤ ਵਿੱਚ ਸੁਧਾਰ ਹੋ ਗਿਆ ਤੇ ਉਹਨਾਂ ਨੂੰ ਐਮਰਜੈਂਸੀ ਵਿੱਚੋਂ ਛੁੱਟੀ ਦੇ ਦਿੱਤੀ। kuldeep manak ਨੂੰ ਯੁੱਧਵੀਰ ਦੀ ਬਹੁਤ ਚਿੰਤਾ ਰਹਿੰਦੀ ਸੀ। 28 ਨਵੰਬਰ 2011 ਨੂੰ ਨਮੂਨੀਆ ਕਰਕੇ ਇਹਨਾਂ ਨੂੰ ਫਿਰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਪਰ ਹੁਣ ਇਹਨਾਂ ਦੀ ਸਿਹਤ ਲਗਾਤਾਰ ਖਰਾਬ ਹੁੰਦੀ ਜਾ ਰਹੀ ਸੀ ਤੇ 30 ਨਵੰਬਰ 2011 ਨੂੰ kalliyan da badsha mohammad latif khan ਉਰਫ kuldeep manak ਦੁਨੀਆ ਨੂੰ ਅਲਵਿਦਾ ਆਖ ਗਏ। ਇਸ ਸਮੇਂ ਉਹ ਪੈਸੇ ਦੀ ਸਮੱਸਿਆ ਨਾਲ ਵੀ ਘਿਰ ਗਏ ਸੀ, ਪਰ ਉਹਨਾਂ ਦੇ ਚਾਹਣ ਵਾਲੇ ਇਹਨਾਂ ਦੀ ਬਹੁਤ ਮਦਦ ਕਰਦੇ ਰਹੇ। 2 ਦਸੰਬਰ 2011 ਨੂੰ ਉਹਨਾਂ ਦੇ ਜੱਦੀ ਪਿੰਡ ਜਲਾਲ ਵਿੱਚ ਉਹਨਾਂ ਨੂੰ ਅੰਤਮ ਰਸਮਾਂ ਕਰਕੇ ਦਫਨਾ ਦਿੱਤਾ ਗਿਆ। ਉਹਨਾਂ ਦੀ ਕਬਰ ਨੂੰ ਮਿੱਟੀ ਪਾ ਕੇ ਥੋੜਾ ਜਿਹਾ ਉੱਚਾ ਕਰ ਦਿੱਤਾ, ਪਰ ਉਹਨਾਂ ਦੀ ਕਬਰ ਅਜੇ ਵੀ ਕੱਚੀ ਆ। ਪਿੰਡ ਜਲਾਲ ਦੇ ਲੋਕਾਂ ਨੂੰ ਅੱਜ ਵੀ ਇਹਨਾਂ ਤੇ ਮਾਣ ਆ, ਕਿਉਂਕਿ ਇਹਨਾਂ ਨੇ ਆਪਣੇ ਪਿੰਡ ਦਾ ਨਾਮ ਬਹੁਤ ਰੋਸ਼ਨ ਕੀਤਾ। ਪਿੰਡ ਵਿੱਚ ਇਹਨਾਂ ਦੀ ਕੋਈ ਯਾਦਗਾਰ ਨਹੀਂ ਬਣਾਈ ਗਈ। ਕਿਉਂ ਨਹੀਂ ਬਣਾਈ ਗਈ, ਇਸ ਬਾਰੇ ਕਿਸੇ ਨੂੰ ਨਹੀਂ ਪਤਾ। ਇਹਨਾਂ ਦੇ ਭਾਈਚਾਰੇ ਵਿੱਚ ਬੁੱਤ ਬਣਾ ਕੇ ਪੂਜਣ ਦੀ ਵੀ ਮਨਾਹੀ ਆ। ਪਿੰਡ ਜਲਾਲ ਦੇ ਕਬਰਸਤਾਨ ਵਿੱਚ ਬੈਨਰ ਲਾ ਕੇ ਇਹ ਸੂਚਨਾ ਦਿੱਤੀ ਗਈ ਆ। ਲੁਧਿਆਣੇ ਵਿੱਚ ਇਹਨਾਂ ਦੀ ਰਿਹਾਇਸ਼ ਨੇੜੇ ਇਹਨਾਂ ਦਾ ਬੁੱਤ ਬਣਾਇਆ ਗਿਆ। ਦੋਸਤੋ, ਇਹ ਸੀ ਜਾਣਕਾਰੀ kuldeep manak ਬਾਰੇ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਜੋ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ, ਤਾਂ ਕਿ ਮੇਰੀ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਆ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।